ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਸੀ, ਜਿੱਥੇ ਚੰਨੀ ਨਾਂ ਦਾ ਇੱਕ ਅੱਧਖੜ ਉਮਰ ਦਾ ਬੰਦਾ ਰਹਿੰਦਾ ਸੀ ਤੇ ਉਹ ਖਾਂਦੇ-ਪੀਂਦੇ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਸ ਦੇ ਮਾਤਾ-ਪਿਤਾ ਦੀ ਮੌਤ ਉਸ ਦੇ ਛੋਟੇ ਹੁੰਦਿਆਂ ਹੀ ਹੋ ਗਈ ਸੀ ਤੇ ਉਸ ਦਾ ਕੋਈ ਹੋਰ ਭੈਣ-ਭਰਾ ਵੀ ਨਹੀਂ ਸੀ ਤੇ ਨਾ ਹੀ ਉਸ ਦਾ ਵਿਆਹ ਹੋਇਆ ਸੀ। ਚੰਨੀ ਦਾ ਵਿਆਹ ਕਰਨਾ ਵੀ ਕਿਸ ਨੇ ਸੀ, ਕਿਉਂਕਿ ਉਸ ਦੇ ਮਾਂ-ਪਿਓ ਤਾਂ ਪਹਿਲਾਂ ਹੀ ਪੂਰੇ ਹੋ ਚੁੱਕੇ ਸਨ ਤੇ ਉਸ ਦੀਆਂ ਤਾਈਆਂ ਚਾਚੀਆਂ ਨੇ ਉਸ ਦਾ ਵਿਆਹ ਨਾ ਹੋਣ ਦਿੱਤਾ, ਕਿਉਂਕਿ ਜੇਕਰ ਚੰਨੀ ਦਾ ਵਿਆਹ ਹੋ ਜਾਂਦਾ ਤਾਂ ਉਹਨਾਂ ਦੇ ਹੱਥ ਕੁਝ ਨਹੀਂ ਸੀ ਲੱਗਣਾ। ਵੈਸੇ ਚੰਨੀ ਨੂੰ ਸੋਹਣੀਆਂ-ਸੋਹਣੀਆਂ ਚੀਜ਼ਾਂ ਨਾਲ ਬਹੁਤ ਪਿਆਰ ਸੀ, ਜੋ ਕਦੀ ਭੁਲੇਖੇ ਨਾਲ ਉਸ ਨੂੰ ਮਿਲ ਵੀ ਜਾਂਦੀਆਂ ਤਾਂ ਉਹ ਵੀ ਉਸ ਦੇ ਚਾਚੇ ਤਾਇਆਂ ਦੇ ਮੁੰਡੇ ਖੋਹ ਲੈਂਦੇ ਤੇ ਵਿਚਾਰਾ ਚੰਨੀ ਰੋਂਦਾ ਵਿਲਕਦਾ ਰਹਿੰਦਾ। ਪਰ ਉਸ ਦਾ ਇਹ ਰੋਣਾ ਵਿਲਕਣਾ ਕਿਸੇ ਨੂੰ ਨਹੀਂ ਦਿਸਦਾ ਸੀ। ਉਹ ਅਕਸਰ ਇਕੱਲਾ ਬਹਿ ਕੇ ਸੋਚਦਾ ਕਿ ਉਸ ਦੀ ਜ਼ਿੰਦਗੀ ਵਿੱਚ ਇੱਕ ਪਰੀ ਆਵੇਗੀ, ਜੋ ਕਿ ਆਪਣੇ ਜਾਦੂ ਨਾਲ ਸਭ ਠੀਕ ਕਰ ਦੇਵੇਗੀ। ਇਹੀ ਸੁਪਨਾ ਦੇਖਦੇ-ਦੇਖਦੇ ਪਹਿਲਾਂ ਉਹ ਜਵਾਨ ਹੋਇਆ ਤੇ ਹੁਣ ਬੁਢਾਪੇ ਵੱਲ ਤੁਰ ਪਿਆ ਸੀ, ਪਰ ਉਸ ਦੀ ਪਰੀ ਨਾ ਆਈ ਤੇ ਹੁਣ ਸ਼ਾਇਦ ਉਸ ਦਾ ਇਹ ਸੁਪਨਾ ਧੁੰਦਲਾ ਹੋ ਚੁੱਕਾ ਸੀ। ਉਹ ਸਾਰਾ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦਾ ਅਤੇ ਸ਼ਾਮ ਨੂੰ ਆ ਕੇ ਰੋਟੀ ਟੁੱਕ ਕਰਕੇ ਖਾ ਕੇ ਸੌਂ ਜਾਂਦਾ। ਉਸ ਦੀ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲ ਰਹੀ ਸੀ। ਇੱਕ ਦਿਨ ਉਹਨਾਂ ਦੇ ਪਿੰਡ ਸਾਧਾਂ ਦੀ ਟੋਲੀ ਆਈ। ਸਾਰੇ ਸਾਧ ਪਿੰਡ ਦੀ ਸੁੰਨਸਾਨ ਜਗ੍ਹਾ ਤੇ ਗਏ, ਕਿਉਂਕਿ ਉੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ ਸੀ। ਕੁਝ ਚਿਰ ਪਿੱਛੋਂ ਸਾਰੇ ਵਾਪਸ ਆ ਗਏ ਤੇ ਵਾਪਸ ਆਪਣੇ ਡੇਰਿਆਂ ਵਿੱਚ ਚਲੇ ਗਏ। ਪਰ ਸਾਰਾ ਪਿੰਡ ਹੈਰਾਨ ਸੀ ਕਿ ਉਸ ਜਗ੍ਹਾ ਕੀ ਕਰਕੇ ਗਏ ਹਨ। ਆਖਿਰਕਾਰ ਪਿੰਡ ਦਾ ਇੱਕ ਵਿਹਲੜ ਬੰਦਾ, ਜਿਸ ਦਾ ਨਾਮ ਬਿਸ਼ਨਾ ਸੀ, ਉਹ ਉਸ ਥਾਂ ਤੇ ਗਿਆ। ਉਹ ਜੰਗਲ ਵਿੱਚ ਕਾਫੀ ਅੰਦਰ ਚਲਾ ਗਿਆ, ਪਰ ਉਸ ਨੂੰ ਕੁਝ ਨਾ ਮਿਲਿਆ। ਜਦੋਂ ਉਹ ਵਾਪਸ ਮੁੜਨ ਲੱਗਿਆ ਤਾਂ ਉਸ ਦੀ ਨਜ਼ਰ ਵੱਡੇ ਸਾਰੇ ਨਿੰਮ ਦੇ ਰੁੱਖ ਤੇ ਪਈ, ਜਿਸ ਵਿੱਚ ਲਾਲ ਰੰਗ ਦਾ ਕੱਪੜਾ ਕੱਪੜੇ ਵਿੱਚ ਬੰਨ੍ਹ ਕੇ ਕੁਝ ਟੰਗਿਆ ਹੋਇਆ ਸੀ। ਬਿਸ਼ਨਾ ਨਿੰਮ ਕੋਲ ਗਿਆ ਤੇ ਉਸਨੇ ਕੱਪੜੇ ਨੂੰ ਖੋਲ੍ਹਿਆ। ਉਸ ਵਿੱਚ ਇੱਕ ਬੋਤਲ ਸੀ, ਜਿਸ ਨੂੰ ਵੇਖ ਕੇ ਬਿਸ਼ਨਾ ਬਹੁਤ ਖੁਸ਼ ਹੋਇਆ। ਉਸ ਨੂੰ ਲੱਗਾ ਕਿ ਬੋਤਲ ਵਿੱਚ ਦਾਰੂ ਹੋਵੇਗੀ, ਪਰ ਬੋਤਲ ਖਾਲੀ ਸੀ। ਇਹ ਵੇਖ ਕੇ ਬਿਸ਼ਨੇ ਨੂੰ ਗੁੱਸਾ ਆਇਆ ਤੇ ਉਹ ਕਰ ਵੀ ਕੀ ਸਕਦਾ ਸੀ। ਉਸਨੇ ਗੁੱਸੇ ਵਿੱਚ ਆ ਕੇ ਬੋਤਲ ਨੂੰ ਵਗਾ ਕੇ ਮਾਰਿਆ ਤੇ ਉੱਥੋਂ ਚਲਾ ਗਿਆ। ਕੁਝ ਦਿਨ ਪਿੰਡ ਵਿੱਚ ਕੁਝ ਅਜੀਬ ਜਿਹਾ ਹੋ ਰਿਹਾ ਸੀ, ਪਰ ਪਤਾ ਕਿਸੇ ਨੂੰ ਵੀ ਨਹੀਂ ਸੀ ਕਿ ਇਹ ਸਭ ਕੁਝ ਕੀ ਤੇ ਕਿਉਂ ਹੋ ਰਿਹਾ ਹੈ। ਪਿੰਡ ਵਿੱਚ ਬਹੁਤ ਭਿਆਨਕ ਮੰਜ਼ਰ ਵਾਪਰ ਰਿਹਾ ਸੀ। ਜਦੋਂ ਅੱਧੀ ਰਾਤ ਹੁੰਦੀ, ਪਿੰਡ ਵਿੱਚ ਇੱਕ ਸਾਇਆ ਘੁੰਮਣ ਲੱਗਾ।
ਲੋਕ ਡਰ ਦੇ ਮਾਰੇ ਰਾਤ ਨੂੰ ਘਰੋਂ ਬਾਹਰ ਨਾ ਨਿਕਲਦੇ, ਜਿਸ ਕਰਕੇ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਪਰ ਉਹ ਕਰ ਵੀ ਕੀ ਸਕਦੇ ਸਨ? ਉਸ ਸਾਏ ਕਰਕੇ ਕੁਝ ਲੋਕ ਤੇ ਆਪਣਾ ਦਿਮਾਗੀ ਸੰਤੁਲਨ ਵੀ ਗਵਾ ਚੁੱਕੇ ਸਨ। ਪਰ ਚੰਨੀ ਨੂੰ ਇਹਨਾਂ ਗੱਲਾਂ ਤੇ ਰੱਤੀ ਭਰ ਵੀ ਯਕੀਨ ਨਹੀਂ ਸੀ, ਕਿਉਂਕਿ ਉਹ ਇਕੱਲਾ ਹੀ ਸੀ ਜੋ ਅੱਧੀ-ਅੱਧੀ ਰਾਤ ਤੱਕ ਬਾਹਰ ਰਹਿੰਦਾ ਸੀ। ਉਸਨੇ ਕਦੀ ਉਸ ਸਾਏ ਨੂੰ ਨਹੀਂ ਦੇਖਿਆ ਸੀ, ਜਿਸ ਕਰਕੇ ਉਸ ਨੂੰ ਪਿੰਡ ਵਾਲਿਆਂ ਦੀਆਂ ਗੱਲਾਂ ਤੇ ਯਕੀਨ ਨਹੀਂ ਸੀ। ਪਰ ਪਿੰਡ ਵਾਲੇ ਹੈਰਾਨ ਸੀ ਕਿ ਜਦੋਂ ਸਾਰੇ ਪਿੰਡ ਨੂੰ ਉਹ ਸਾਇਆ ਦਿਸਦਾ ਹੈ ਤੇ ਚੰਨੀ ਨੂੰ ਕਿਉਂ ਨਹੀਂ ਦਿਸਦਾ। ਇੱਕ ਦਿਨ ਦੁਪਹਿਰ ਦਾ ਸਮਾਂ ਸੀ। ਚੰਨੀ ਆਪਣੀ ਮੋਟਰ ਤੇ ਜਾਮਣ ਦੀ ਛਾਂ ਹੇਠਾਂ ਪਿਆ ਸੀ। ਉਸ ਨੇ ਦੇਖਿਆ ਕਿ ਪੱਚੀ ਛੱਬੀ ਸਾਲ ਦੀ ਮੁਟਿਆਰ ਉਸ ਦੀ ਮੋਟਰ ਤੇ ਪਾਣੀ ਪੀਣ ਆਈ। ਉਸ ਕੁੜੀ ਨੂੰ ਦੇਖ ਕੇ ਚੰਨੀ ਉਸ ਤੇ ਮੋਹਿਤ ਹੋ ਗਿਆ। ਉਹ ਕੁੜੀ ਜਮਾਂ ਉਸ ਦੀ ਪਰੀ ਵਰਗੀ ਸੀ, ਜਿਸ ਦੇ ਚੰਨੀ ਛੋਟੇ ਹੁੰਦੇ ਸੁਪਨੇ ਲੈਂਦਾ ਸੀ। ਜਦੋਂ ਉਹ ਕੁੜੀ ਪਾਣੀ ਪੀ ਕੇ ਮੁੜਨ ਲੱਗੀ ਤਾਂ ਚੰਨੀ ਨੇ ਉਹਦੀ ਬਾਂਹ ਫੜ ਲਈ। ਚੰਨੀ ਦੀ ਨੀਅਤ ਉਸ ਕੁੜੀ ਤੇ ਖਰਾਬ ਹੋ ਗਈ ਤੇ ਕੁੜੀ ਵੀ ਸਮਝ ਗਈ ਸੀ। ਇਸੇ ਕਰਕੇ ਜਦੋਂ ਉਹ ਚੰਨੀ ਤੋਂ ਬਾਂਹ ਛੁਡਾ ਕੇ ਭੱਜਣ ਲੱਗੀ ਤੇ ਚੰਨੀ ਦੇ ਹੱਥ ਉਸ ਦੀ ਗੁੱਤ ਆ ਗਈ ਤੇ ਉਸ ਦੀ ਗੁੱਤ ਨੂੰ ਗੰਢ ਪੈ ਗਈ, ਜਿਸ ਤੋਂ ਬਾਅਦ ਉਹ ਕੁੜੀ ਚੰਨੀ ਦੇ ਪੈਰਾਂ ਵਿੱਚ ਬੈਠ ਗਈ। ਇਹ ਵੇਖ ਕੇ ਚੰਨੀ ਬਹੁਤ ਹੈਰਾਨ ਹੋਇਆ ਤੇ ਸ਼ਰਮਿੰਦਾ ਵੀ ਹੋਇਆ। ਚੰਨੀ ਨੇ ਆਪਣੀ ਗਲਤੀ ਲਈ ਉਸ ਤੋਂ ਮਾਫੀ ਮੰਗੀ, ਪਰ ਚੰਨੀ ਹੁਣ ਉਸ ਕੁੜੀ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ। ਇਸ ਕਰਕੇ ਉਸਨੇ ਕੁੜੀ ਅੱਗੇ ਵਿਆਹ ਦੀ ਮੰਗ ਰੱਖੀ ਤੇ ਕੁੜੀ ਨੇ ਵੀ ਅੱਗੋਂ ਹਾਂ ਵਿੱਚ ਸਿਰ ਹਿਲਾਇਆ। ਚੰਨੀ ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਚੰਨੀ ਬਿਨਾਂ ਕੁਝ ਪਤਾ ਕੀਤੇ ਉਸ ਨਾਲ ਵਿਆਹ ਕਰਵਾਉਣ ਨੂੰ ਰਾਜ਼ੀ ਹੋ ਗਿਆ। ਪਰ ਕੁਝ ਤੇ ਅਜੀਬ ਜਿਹੀ ਗੱਲ ਸੀ ਉਸ ਕੁੜੀ ਵਿੱਚ, ਜੋ ਕਿ ਚੰਨੀ ਨੂੰ ਉਸ ਸਮੇਂ ਨਜ਼ਰ ਨਹੀਂ ਆ ਰਹੀ ਸੀ। ਆਖਿਰ ਚੰਨੀ ਨੇ ਉਸ ਨਾਲ ਵਿਆਹ ਕਰਵਾ ਲਿਆ। ਜਦੋਂ ਉਹ ਆਪਣੀ ਨਵੀਂ ਵਿਆਹੀ ਵਹੁਟੀ ਨੂੰ ਘਰੇ ਲੈ ਕੇ ਆਇਆ ਤਾਂ ਉਸ ਦੀਆਂ ਚਾਚੀਆਂ ਤਾਈਆਂ ਬਹੁਤ ਹੈਰਾਨ ਹੋਈਆਂ। ਉਹਨਾਂ ਨੂੰ ਚੰਨੀ ਤੇ ਗੁੱਸਾ ਵੀ ਬਹੁਤ ਆ ਰਿਹਾ ਸੀ, ਕਿਉਂਕਿ ਹੁਣ ਉਹਨਾਂ ਦੇ ਹੱਥ ਕੁਝ ਵੀ ਨਹੀਂ ਲੱਗਣ ਵਾਲਾ ਸੀ। ਦੂਜੇ ਪਾਸੇ ਚੰਨੀ ਦੇ ਭਰਾ ਉਸ ਤੋਂ ਸੜ ਰਹੇ ਸਨ ਕਿ ਆਖਿਰਕਾਰ ਉਸ ਨੂੰ ਇੰਨੀ ਸੋਹਣੀ ਕੁੜੀ ਮਿਲ ਕਿਵੇਂ ਗਈ। ਪਰ ਜੋ ਵੀ ਸੀ, ਚੰਨੀ ਬਹੁਤ ਖੁਸ਼ ਸੀ। ਨਾ ਚਾਹੁੰਦੇ ਹੋਏ ਵੀ ਚੰਨੀ ਦੀਆਂ ਚਾਚੀਆਂ ਤਾਈਆਂ ਨੂੰ ਚੰਨੀ ਦੇ ਵਿਆਹ ਦੇ ਸ਼ਗਨ ਮਨਾਉਣੇ ਪਏ। ਸਾਰੇ ਪਿੰਡ ਦੀਆਂ ਔਰਤਾਂ ਚੰਨੀ ਦੀ ਵਹੁਟੀ ਨੂੰ ਵੇਖਣ ਲਈ ਆ ਰਹੀਆਂ ਸਨ ਤੇ ਦੇਖ ਕੇ ਖੁਸ਼ ਹੋ ਰਹੀਆਂ ਸਨ। ਚਲੋ, ਚੰਨੀ ਦਾ ਵੀ ਘਰ ਵਸ ਗਿਆ। ਹਨੇਰਾ ਵੀ ਹੋਣ ਵਾਲਾ ਸੀ ਤੇ ਸਭ ਲੋਕ ਆਪਣੇ-ਆਪਣੇ ਘਰਾਂ ਵੱਲ ਨੂੰ ਤੁਰਨ ਲੱਗ ਪਏ, ਕਿਉਂਕਿ ਉਹਨਾਂ ਨੂੰ ਉਸ ਸਾਏ ਦਾ ਵੀ ਡਰ ਸੀ ਜੋ ਕਿ ਰਾਤ ਹੁੰਦੇ ਹੀ ਬਾਹਰ ਘੁੰਮਣ ਲੱਗ ਜਾਂਦਾ ਸੀ। ਚੰਨੀ ਆਪਣੀ ਵਹੁਟੀ ਨੂੰ ਲੈ ਕੇ ਕਮਰੇ ਵਿੱਚ ਚਲਾ ਗਿਆ। ਕਿੰਨੀ ਰਾਤ ਤੱਕ ਚੰਨੀ ਆਪਣੀ ਵਹੁਟੀ ਨਾਲ ਗੱਲਾਂ ਕਰਦਾ ਰਿਹਾ ਤੇ ਉਸ ਦੀ ਵਹੁਟੀ ਸੁਣ ਰਹੀ ਸੀ। ਆਖਿਰਕਾਰ ਚੰਨੀ ਗੱਲਾਂ ਕਰਦਾ ਕਰਦਾ ਸੌਂ ਗਿਆ। ਜਦੋਂ ਸਵੇਰੇ ਉਸ ਦੀ ਅੱਖ ਖੁੱਲ੍ਹੀ ਤਾਂ ਉਹ ਹੈਰਾਨ ਹੋ ਗਿਆ। ਉਸ ਦਾ ਘਰ ਸ਼ੀਸ਼ੇ ਦੀ ਤਰ੍ਹਾਂ ਚਮਕ ਰਿਹਾ ਸੀ। ਉਸ ਦੀ ਵਹੁਟੀ ਚਾਹ ਦਾ ਗਲਾਸ ਲੈ ਕੇ ਉਸ ਦੇ ਕੋਲ ਖੜ੍ਹੀ ਸੀ।
ਇਹ ਸਭ ਕੁਝ ਦੇਖ ਕੇ ਚੰਨੀ ਬਹੁਤ ਖੁਸ਼ ਹੋਇਆ। ਉਸ ਨੇ ਆਪਣੀ ਵਹੁਟੀ ਨੂੰ ਬਾਹਾਂ ਵਿੱਚ ਲੈ ਲਿਆ ਤੇ ਉਸ ਦੀ ਵਹੁਟੀ ਸ਼ਰਮਾ ਰਹੀ ਸੀ। ਉਸ ਦੀਆਂ ਬਾਹਾਂ ਵਿੱਚ ਇਕੱਠੀ ਹੁੰਦੀ ਜਾ ਰਹੀ ਸੀ। ਅਚਾਨਕ ਬਾਹਰੋਂ ਚੌਂਕੇ ਵਿੱਚੋਂ ਕੁਝ ਡਿੱਗਣ ਦੀ ਆਵਾਜ਼ ਆਈ। ਚੰਨੀ ਦੀ ਵਹੁਟੀ ਉਸ ਦੀਆਂ ਬਾਹਾਂ ਚੋਂ ਨਿਕਲ ਕੇ ਜਲਦੀ ਨਾਲ ਬਾਹਰ ਆਈ, ਪਰ ਬਾਹਰ ਕੁਝ ਵੀ ਨਹੀਂ ਸੀ। ਗੇਟ ਦੇ ਬਾਹਰ ਇੱਕ ਬੰਦਾ ਅਜੀਬ ਜਿਹੀਆਂ ਨਜ਼ਰਾਂ ਨਾਲ ਚੰਨੀ ਦੇ ਘਰ ਵੱਲ ਨੂੰ ਦੇਖ ਰਿਹਾ ਸੀ, ਜਿਸ ਨੂੰ ਦੇਖ ਕੇ ਚੰਨੀ ਦੀ ਵਹੁਟੀ ਡਰ ਨਾਲ ਕੰਬਣ ਲੱਗ ਪਈ। ਚੰਨੀ ਨੂੰ ਅਚਾਨਕ ਯਾਦ ਆਇਆ ਕਿ ਉਸ ਨੂੰ ਤੇ ਆਪਣੀ ਵਹੁਟੀ ਦਾ ਨਾਂ ਹੀ ਨਹੀਂ ਪਤਾ। ਚੰਨੀ ਚਾਹ ਦਾ ਗਲਾਸ ਲੈ ਕੇ ਕਮਰੇ ਤੋਂ ਬਾਹਰ ਆਇਆ ਤੇ ਆਪਣੀ ਵਹੁਟੀ ਤੋਂ ਉਸ ਦਾ ਨਾਂ ਪੁੱਛਦਾ। ਉਸ ਦੀ ਵਹੁਟੀ ਕਹਿੰਦੀ, ਜੋ ਤੁਹਾਨੂੰ ਚੰਗਾ ਲੱਗਦਾ ਹੈ ਉਹੀ ਨਾਂ ਤੋਂ ਬੁਲਾ ਲਿਆ ਕਰੋ। ਇੰਨਾ ਕਹਿ ਕੇ ਉਹ ਸ਼ਰਮਾ ਕੇ ਰਸੋਈ ਵਿੱਚ ਚਲੀ ਗਈ। ਚੰਨੀ ਉਸ ਦੇ ਲਈ ਨਵਾਂ ਨਾਮ ਸੋਚਣ ਲੱਗ ਪਿਆ, ਪਰ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਨਾਂ ਦੇਵੇ ਉਹ ਆਪਣੀ ਵਹੁਟੀ ਨੂੰ। ਤਦ ਚੰਨੀ ਨੂੰ ਆਪਣੇ ਬਾਪ ਦਾ ਖਿਆਲ ਆਉਂਦਾ ਕਿ ਉਸ ਦਾ ਪਿਓ ਉਸ ਦੀ ਮਾਂ ਨੂੰ ਰਾਣੋ ਕਹਿ ਕੇ ਬੁਲਾਉਂਦਾ ਸੀ। ਚੰਨੀ ਬਹੁਤ ਖੁਸ਼ ਹੋਇਆ। ਉਹ ਜਲਦੀ ਨਾਲ ਆਪਣੀ ਵਹੁਟੀ ਕੋਲ ਗਿਆ ਤੇ ਉਸ ਨੂੰ ਰਾਣੋ ਕਹਿ ਕੇ ਬੁਲਾਇਆ, ਉਸ ਜਿਸ ਤੇ ਉਹ ਵਹੁਟੀ ਸ਼ਰਮਾ ਕੇ ਹੱਸ ਪਈ। ਹੁਣ ਚੰਨੀ ਆਪਣੀ ਵਹੁਟੀ ਨੂੰ ਰਾਣੋ ਕਹਿ ਕੇ ਹੀ ਬੁਲਾਉਂਦਾ ਸੀ। ਚੰਨੀ ਰੋਜ਼ ਸਵੇਰੇ ਖੇਤਾਂ ਨੂੰ ਜਾਂਦਾ ਤੇ ਪਿੱਛੋਂ ਰਾਣੋ ਘਰ ਦਾ ਸਾਰਾ ਕੰਮ ਮੁਕਾ ਕੇ ਚੰਨੀ ਲਈ ਰੋਟੀ ਲੈ ਕੇ ਜਾਂਦੀ। ਪਰ ਜਦੋਂ ਵੀ ਰਾਣੋ ਘਰੋਂ ਬਾਹਰ ਜਾਂਦੀ ਤਾਂ ਉਹੀ ਬੰਦਾ ਬੜੀਆਂ ਅਜੀਬ ਨਜ਼ਰਾਂ ਨਾਲ ਉਸ ਨੂੰ ਦੇਖਦਾ, ਉਸ ਦਾ ਪਿੱਛਾ ਕਰਦਾ। ਚੰਨੀ ਦੇ ਵਿਆਹ ਨੂੰ ਛੇ ਕੁ ਮਹੀਨੇ ਹੋਏ ਤੇ ਰਾਣੋ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਸੀ। ਅੱਜ ਕੱਲ੍ਹ ਚੰਨੀ ਆਪਣੀ ਵਹੁਟੀ ਦਾ ਬਹੁਤ ਧਿਆਨ ਰੱਖਦਾ। ਚੰਨੀ ਜ਼ਿਆਦਾਤਰ ਘਰ ਦਾ ਸਾਰਾ ਕੰਮ ਆਪ ਹੀ ਕਰਦਾ। ਜਦੋਂ ਦਾ ਚੰਨੀ ਦਾ ਵਿਆਹ ਹੋਇਆ ਸੀ, ਪਿੰਡ ਦੀਆਂ ਔਰਤਾਂ ਦਾ ਚੰਨੀ ਘਰ ਆਉਣਾ ਜਾਣਾ ਵੱਧ ਗਿਆ। ਕੋਈ ਨਾ ਕੋਈ ਔਰਤ ਰਾਣੋ ਕੋਲ ਬੈਠੀ ਹੀ ਰਹਿੰਦੀ। ਵੈਸੇ ਵੀ ਹੁਣ ਪਿੰਡ ਦੇ ਲੋਕ ਲੋਕਾਂ ਦੇ ਦਿਲ ਵਿੱਚੋਂ ਉਸ ਸਾਏ ਦਾ ਡਰ ਨਿਕਲ ਚੁੱਕਿਆ ਸੀ, ਕਿਉਂਕਿ ਜਦੋਂ ਦਾ ਚੰਨੀ ਦਾ ਵਿਆਹ ਹੋਇਆ ਸੀ ਉਸ ਸਾਏ ਨੂੰ ਪਿੰਡ ਵਿੱਚ ਕਿਸੇ ਨੇ ਵੀ ਨਹੀਂ ਸੀ ਦੇਖਿਆ। ਪਿੰਡ ਦੀਆਂ ਔਰਤਾਂ ਰਾਣੋ ਨੂੰ ਭਾਗਾਂ ਵਾਲੀ ਸਮਝਦੀਆਂ ਸਨ, ਕਿਉਂਕਿ ਉਸ ਦੇ ਆਉਣ ਤੋਂ ਬਾਅਦ ਪਿੰਡ ਨੇ ਕਾਫੀ ਤਰੱਕੀ ਕੀਤੀ, ਨਾਲੇ ਹੁਣ ਤਾਂ ਪਿੰਡ ਵਿੱਚ ਉਸ ਸਾਏ ਦਾ ਵੀ ਡਰ ਨਹੀਂ ਸੀ। ਪਰ ਰਾਣੋ ਨੂੰ ਇੱਕ ਡਰ ਵੱਢ-ਵੱਢ ਖਾ ਰਿਹਾ ਸੀ, ਜਿਸ ਦੇ ਬਾਰੇ ਅਜੇ ਉਸ ਨੇ ਚੰਨੀ ਨੂੰ ਨਹੀਂ ਸੀ ਦੱਸਿਆ। ਰਾਣੋ ਨੂੰ ਹਮੇਸ਼ਾ ਉਸ ਆਦਮੀ ਦਾ ਖੌਫ ਰਹਿੰਦਾ ਜੋ ਪਿਛਲੇ ਛੇ ਕੁ ਮਹੀਨਿਆਂ ਤੋਂ ਉਸ ਤੇ ਨਜ਼ਰ ਰੱਖ ਰਿਹਾ ਸੀ। ਚੰਨੀ ਅੱਜ ਬਹੁਤ ਖੁਸ਼ ਸੀ, ਕਿਉਂਕਿ ਉਸ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ ਤੇ ਸਾਰਾ ਪਿੰਡ ਉਸ ਨੂੰ ਵਧਾਈਆਂ ਦੇਣ ਉਸ ਦੇ ਘਰ ਆ ਰਿਹਾ ਸੀ। ਚੰਨੀ ਦੇ ਘਰ ਲੋਕਾਂ ਦਾ ਕਾਫੀ ਆਉਣਾ ਜਾਣਾ ਹੋ ਰਿਹਾ ਸੀ। ਸਾਰੇ ਲੋਕ ਖੁਸ਼ ਸੀ, ਬਸ ਚੰਨੀ ਦੇ ਸ਼ਰੀਕੇ ਨੂੰ ਛੱਡ ਕੇ। ਉਂਝ ਚਾਹੇ ਉਹ ਖੁਸ਼ ਹੋਣ ਦਾ ਦਿਖਾਵਾ ਕਰ ਰਹੇ ਸਨ, ਪਰ ਸਾਰਾ ਪਿੰਡ ਜਾਣਦਾ ਸੀ ਕਿ ਉਹ ਕਿੰਨੇ ਕੁ ਖੁਸ਼ ਹਨ। ਸਮਾਂ ਬੀਤਦਾ ਗਿਆ ਤੇ ਇੱਕ ਤੋਂ ਇੱਕ ਬਾਅਦ ਚੰਨੀ ਦੇ ਘਰ ਦੋ ਹੋਰ ਪੁੱਤਰਾਂ ਦਾ ਜਨਮ ਹੋਇਆ। ਚੰਨੀ ਦੇ ਬੱਚੇ ਹੁਣ ਵੱਡੇ ਹੋ ਚੁੱਕੇ ਸਨ ਤੇ ਉਹ ਸਕੂਲ ਪੜ੍ਹਨ ਜਾਂਦੇ ਸੀ। ਰਾਣੋ ਸਵੇਰੇ ਜਲਦੀ ਉੱਠ ਜਾਂਦੀ ਤੇ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦੀ, ਉਹਨਾਂ ਨੂੰ ਖਾਣਾ ਖਵਾਉਂਦੀ ਤੇ ਚੰਨੀ ਖੇਤਾਂ ਨੂੰ ਜਾਂਦੇ ਸਮੇਂ ਉਹਨਾਂ ਨੂੰ ਸਕੂਲ ਛੱਡ ਜਾਂਦਾ।
ਏਦਾਂ ਹੀ ਸਮਾਂ ਬੀਤਦਾ ਗਿਆ ਤੇ ਚੰਨੀ ਦੇ ਮੁੰਡੇ ਵੱਡੇ ਹੁੰਦੇ ਗਏ। ਹੁਣ ਉਹ ਆਪਣੇ ਬਾਪ ਨਾਲ ਖੇਤਾਂ ਦੇ ਵਿੱਚ ਕੰਮ ਕਰਵਾਉਂਦੇ ਤੇ ਆਪਣੀ ਮਾਂ ਨਾਲ ਵੀ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੇ। ਇੰਜ ਹੀ ਉਹਨਾਂ ਦਾ ਪਰਿਵਾਰ ਰਾਜੀ ਖੁਸ਼ੀ ਆਪਣਾ ਜੀਵਨ ਬਤੀਤ ਕਰ ਰਿਹਾ ਸੀ। ਪਰ ਰਾਣੋ ਦੇ ਮਨ ਵਿੱਚ ਹਮੇਸ਼ਾ ਉਸ ਆਦਮੀ ਦਾ ਖੌਫ ਰਹਿੰਦਾ ਜੋ ਪਿਛਲੇ ਵੀਹਾਂ ਸਾਲਾਂ ਤੋਂ ਉਸ ਦਾ ਪਿੱਛਾ ਕਰਦਾ ਸੀ। ਚੰਨੀ ਦੇ ਬੱਚੇ ਵੱਡੇ ਹੋ ਚੁੱਕੇ ਸਨ ਤੇ ਚੰਨੀ ਆਪਣੇ ਬੱਚਿਆਂ ਦੇ ਵਿਆਹ ਬਾਰੇ ਸੋਚਦਾ ਰਹਿੰਦਾ। ਵੈਸੇ ਤਾਂ ਉਸਨੇ ਬਹੁਤਿਆਂ ਲੋਕਾਂ ਨੂੰ ਕਹਿ ਦਿੱਤਾ ਸੀ ਕਿ ਜੇਕਰ ਕੋਈ ਚੰਗਾ ਰਿਸ਼ਤਾ ਹੋਵੇ ਤਾਂ ਉਹ ਆਪਣੇ ਵੱਡੇ ਮੁੰਡੇ ਦਾ ਵਿਆਹ ਕਰ ਦੇਵੇਗਾ। ਚੰਨੀ ਦੇ ਮੁੰਡੇ ਨੂੰ ਬਹੁਤ ਰਿਸ਼ਤੇ ਆਏ, ਪਰ ਚੰਨੀ ਨੂੰ ਕੋਈ ਵੀ ਰਿਸ਼ਤਾ ਪਸੰਦ ਨਹੀਂ ਸੀ ਆ ਰਿਹਾ। ਜਿਹੋ ਜਿਹਾ ਰਿਸ਼ਤਾ ਚੰਨੀ ਲੱਭ ਰਿਹਾ ਸੀ, ਉਹ ਰਿਸ਼ਤਾ ਉਸ ਨੂੰ ਨਹੀਂ ਮਿਲ ਰਿਹਾ ਸੀ। ਆਖਿਰਕਾਰ ਚੰਨੀ ਦੇ ਹੀ ਪਿੰਡ ਇੱਕ ਬੰਦਾ ਜੋ ਕਿ ਵਿਚੋਲਪੁਣੇ ਦਾ ਕੰਮ ਕਰਦਾ ਸੀ, ਉਹ ਚੰਨੀ ਦੇ ਮੁੰਡੇ ਲਈ ਨਾਲ ਦੇ ਪਿੰਡ ਤੋਂ ਰਿਸ਼ਤਾ ਲੈ ਕੇ ਆਇਆ। ਉਸ ਨੇ ਚੰਨੀ ਨੂੰ ਦੱਸਿਆ ਕਿ ਕੁੜੀ ਇਕੱਲੀ-ਇਕੱਲੀ ਮਾਪਿਆਂ ਦੀ ਧੀ ਹੈ, ਜੋ ਕੁਝ ਵੀ ਉਸ ਦੇ ਮਾਪਿਆਂ ਦਾ ਉਹ ਸਾਰਾ ਕੁਝ ਕੁੜੀ ਦਾ ਹੀ ਹੈ। ਉਹ ਚੰਗੇ ਖਾਂਦੇ ਪੀਂਦੇ ਘਰ ਤੋਂ ਹੈ। ਚੰਨੀ ਨੂੰ ਇਹ ਰਿਸ਼ਤਾ ਚੰਗਾ ਲੱਗਾ। ਉਸਨੇ ਉਸਨੇ ਵਿਚੋਲੇ ਦੇ ਹੱਥ ਇੱਕ ਰੁਪਈਆ ਧਰਿਆ ਤੇ ਰਿਸ਼ਤਾ ਪੱਕਾ ਕਰਨ ਲਈ ਕਹਿ ਦਿੱਤਾ। ਵਿਚੋਲੇ ਨੇ ਸਭ ਕੁਝ ਪੱਕਾ ਕਰ ਵਿਆਹ ਚੜ੍ਹਦੇ ਅੱਸੂ ਦਾ ਰੱਖ ਦਿੱਤਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਅਤੇ ਜੋਰਾਂ-ਸ਼ੋਰਾਂ ਨਾਲ ਵਿਆਹ ਦੀਆਂ ਤਿਆਰੀਆਂ ਕਰ ਰਹੇ ਸਨ, ਕਿਉਂਕਿ ਵਿਆਹ ਵਿੱਚ ਇੱਕ ਮਹੀਨੇ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ ਸੀ। ਜਿਸ ਦਿਨ ਦਾ ਵਿਆਹ ਬੰਨਿਆ ਸੀ, ਚੰਨੀ ਰੋਜ਼ ਦਾਰੂ ਪੀਂਦਾ ਤੇ ਖੁਸ਼ੀ ਵਿੱਚ ਉਹਦੇ ਪੈਰ ਭੁੰਜੇ ਨਹੀਂ ਸੀ ਲੱਗ ਰਹੇ। ਆਖਿਰਕਾਰ ਉਸ ਨੂੰ ਉਹ ਸਭ ਕੁਝ ਮਿਲ ਰਿਹਾ ਸੀ ਜੋ ਜੋ ਉਸ ਨੂੰ ਚਾਹੀਦਾ ਸੀ। ਰਾਣੋ ਵੀ ਬਹੁਤ ਖੁਸ਼ ਸੀ, ਕਿਉਂਕਿ ਸ਼ਾਇਦ ਉਸ ਦੀ ਵੀ ਕੋਈ ਮੁਰਾਦ ਪੂਰੀ ਹੋ ਰਹੀ ਸੀ। ਜਿਵੇਂ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ, ਉਵੇਂ-ਉਵੇਂ ਉਹਨਾਂ ਦੇ ਘਰ ਰੌਣਕਾਂ ਵੱਧਦੀਆਂ ਜਾ ਰਹੀਆਂ ਸਨ। ਘਰ ਵਿੱਚ ਹਲਵਾਈ ਬੈਠ ਚੁੱਕਾ ਸੀ ਅਤੇ ਭਾਜੀ ਤੇ ਮਠਿਆਈਆਂ ਤਿਆਰ ਹੋ ਰਹੀਆਂ ਸਨ। ਕਿੰਨੇ ਦਿਨਾਂ ਬਾਅਦ ਰਾਣੋ ਨੂੰ ਅੱਜ ਫਿਰ ਉਹ ਅਜੀਬ ਜਿਹਾ ਬੰਦਾ ਦਿਖਾਈ ਦਿੱਤਾ। ਪਰ ਰਾਣੋ ਅੱਜ ਉਸ ਨੂੰ ਵੇਖ ਕੇ ਡਰੀ ਨਹੀਂ, ਸਗੋਂ ਅਜੀਬ ਜਿਹਾ ਹਾਸਾ ਹੱਸੀ। ਅੱਗੋਂ ਉਹ ਬੰਦੇ ਨੇ ਵੀ ਹਾਸਾ ਹੱਸ ਕੇ ਰਾਣੋ ਨੂੰ ਜਵਾਬ ਦਿੱਤਾ ਅਤੇ ਫਿਰ ਦੋਵੇਂ ਜਣੇ ਆਪੋ ਆਪਣੇ ਕੰਮਾਂ ਵਿੱਚ ਲੱਗ ਗਏ। ਅੱਜ ਰਾਣੋ ਦੇ ਪੁੱਤਰ ਨੂੰ ਵਟਣਾ ਲੱਗਣਾ ਸੀ। ਉਸ ਤੋਂ ਆਪਣੀ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ। ਉਹ ਭੱਜ-ਭੱਜ ਕੇ ਸਾਰੇ ਕੰਮ ਕਰ ਰਹੀ ਸੀ। ਆਏ ਗਏ ਮਹਿਮਾਨਾਂ ਲਈ ਚਾਹ ਪਾਣੀ ਦਾ ਇੰਤਜ਼ਾਮ ਕਰ ਰਹੀ ਸੀ। ਰਾਤ ਨੂੰ ਜਦੋਂ ਜਾਗੋ ਕੱਢੀ ਤਾਂ ਰਾਣੋ ਖੂਬ ਨੱਚੀ। ਇਸ ਤਰ੍ਹਾਂ ਨੱਚ ਰਹੀ ਸੀ ਜਿਵੇਂ ਕਿ ਉਸ ਕੋਲ ਬਸ ਅੱਜ ਦੀ ਹੀ ਰਾਤ ਹੋਵੇ। ਸਵੇਰ ਨੂੰ ਉਸ ਦੇ ਪੁੱਤਰ ਦੀ ਜੰਝ ਚੜ੍ਹਨੀ ਸੀ। ਰਾਣੋ ਸਾਝਰੇ ਉੱਠ ਗਈ। ਸਾਰੇ ਕਾਰਜ ਆਪਣੇ ਹੱਥੀਂ ਬੜੇ ਲਗਨ ਨਾਲ ਕਰ ਰਹੀ ਸੀ। ਰਾਣੋ ਨੇ ਬੜੇ ਚਾਅ ਨਾਲ ਜੰਝ ਨੂੰ ਤੋਰਿਆ ਤੇ ਆਪਣੇ ਵਿਆਹ ਤੋਂ ਬਾਅਦ ਹੋਣ ਵਾਲੇ ਕਾਰਜਾਂ ਦੀ ਤਿਆਰੀ ਵਿੱਚ ਰੁੱਝ ਗਈ।
ਉੱਧਰ ਦੂਜੇ ਪਾਸੇ ਜੰਝ ਨੱਚਦੀ ਟੱਪਦੀ ਕੁੜੀ ਵਾਲਿਆਂ ਦੇ ਘਰ ਪਹੁੰਚ ਚੁੱਕੀ ਸੀ ਅਤੇ ਮਿਲਣੀ ਦੀ ਰਸਮ ਤੋਂ ਬਾਅਦ ਸਾਰੇ ਜਣੇ ਗੁਰੂ ਘਰ ਚਲੇ ਗਏ। ਪਾਠੀ ਸਿੰਘ ਨੇ ਲਾਵਾਂ ਦੀ ਰਸਮ ਸ਼ੁਰੂ ਕੀਤੀ। ਸਾਰੇ ਕਾਰਜ ਬਹੁਤ ਵਧੀਆ ਤਰੀਕੇ ਨਾਲ ਹੋ ਗਏ। ਲਾਵਾਂ ਪਿੱਛੋਂ ਜੰਝ ਲਈ ਰੋਟੀ ਪਾਣੀ ਦਾ ਵਧੀਆ ਇੰਤਜ਼ਾਮ ਕੀਤਾ ਗਿਆ ਅਤੇ ਦਾਰੂ ਵੀ ਖੁੱਲ੍ਹ ਕੇ ਦਿੱਤੀ ਜਾ ਰਹੀ ਸੀ। ਸ਼ਾਮੀਂ ਜਦੋਂ ਤੱਕ ਡੋਲੀ ਤੁਰਨ ਦਾ ਸਮਾਂ ਹੋਇਆ, ਉਦੋਂ ਤੱਕ ਸਾਰੇ ਦਾਰੂ ਦੇ ਲੋਰ ਵਿੱਚ ਨੱਚ ਰਹੇ ਸਨ। ਚੰਨੀ ਨੇ ਵੀ ਕਾਫ਼ੀ ਦਾਰੂ ਪੀ ਲਈ ਸੀ। ਚੰਨੀ ਨੇ ਡੋਲੀ ਦੇ ਉੱਪਰੋਂ ਪੈਸੇ ਸੁੱਟੇ। ਇੱਧਰ ਰਾਣੋ ਬੜੀ ਬੇਸਬਰੀ ਨਾਲ ਜੰਝ ਦੀ ਉਡੀਕ ਕਰ ਰਹੀ ਸੀ। ਆਖਰਕਾਰ ਡੋਲੀ ਰਾਣੋ ਦੇ ਘਰ ਆ ਢੁੱਕੀ। ਉਸ ਨੇ ਬੜੇ ਚਾਅ ਨਾਲ ਆਪਣੀ ਨੂੰਹ ਦਾ ਸਵਾਗਤ ਕੀਤਾ। ਨਵ ਵਿਆਹੀ ਜੋੜੀ ਉੱਪਰੋਂ ਪਾਣੀ ਵਾਰ ਕੇ ਪੀਤਾ। ਦੋਵਾਂ ਨੂੰ ਘਰ ਦੇ ਅੰਦਰ ਲੈ ਕੇ ਆਈ। ਪਿੰਡ ਦੀਆਂ ਔਰਤਾਂ ਚੰਨੀ ਦੀ ਨੂੰਹ ਨੂੰ ਦੇਖਣ ਆ ਰਹੀਆਂ ਸਨ ਅਤੇ ਦੂਸਰੇ ਪਾਸੇ ਚੰਨੀ ਸਾਰੇ ਪਿੰਡ ਦੇ ਲੋਕਾਂ ਨੂੰ ਦਾਰੂ ਪਿਲਾ ਰਿਹਾ ਸੀ। ਘਰ ਵਿੱਚ ਗਾਉਣ ਵਜਾਉਣ ਦਾ ਪ੍ਰੋਗਰਾਮ ਚੱਲ ਰਿਹਾ ਸੀ। ਹੁਣ ਤੱਕ ਕਾਫ਼ੀ ਰਾਤ ਹੋ ਚੁੱਕੀ ਸੀ ਤੇ ਸਾਰੇ ਜਣੇ ਬਹੁਤ ਥੱਕ ਚੁੱਕੇ ਸਨ, ਸੌਣ ਦੀ ਤਿਆਰੀ ਵਿੱਚ ਸੀ। ਰਾਣੋ ਨੇ ਵੀ ਸਾਰਾ ਕੰਮ ਮੁਕਾ ਲਿਆ। ਜਦੋਂ ਉਹ ਆਪਣੇ ਕਮਰੇ ਵਿੱਚ ਆਈ ਤਾਂ ਚੰਨੀ ਅਜੇ ਜਾਗ ਰਿਹਾ ਸੀ। ਰਾਣੋ ਹੱਸਦੇ ਹੋਏ ਉਸ ਕੋਲ ਆ ਬੈਠੀ ਅਤੇ ਆਪਣੇ ਵਾਲਾਂ ਦੀ ਗੁੱਤ ਨੂੰ ਅੱਗੇ ਕੀਤਾ। ਜਦੋਂ ਚੰਨੀ ਨੇ ਉਸ ਦੀ ਗੁੱਤ ਦੇਖੀ ਤਾਂ ਚੰਨੀ ਉਸ ਨੂੰ ਪੁੱਛਦਾ ਕਿ ਤੂੰ ਗੁੱਤ ਨੂੰ ਗੰਢ ਕਿਉਂ ਦਿੱਤੀ ਹੈ? ਅੱਗੋਂ ਰਾਣੋ ਉਸ ਨੂੰ ਦੱਸਿਆ ਕਿ ਇਹ ਗੰਢ ਉਸ ਨੇ ਹੀ ਮਾਰੀ ਸੀ। ਚੰਨੀ ਬਹੁਤ ਹੈਰਾਨ ਹੋਇਆ ਤੇ ਉਸਨੇ ਪੁੱਛਿਆ ਕਿ ਤੂੰ ਇਸ ਨੂੰ ਖੋਲ੍ਹਿਆ ਕਿਉਂ ਨਹੀਂ? ਅੱਗੋਂ ਰਾਣੋ ਨੇ ਕੋਈ ਜਵਾਬ ਨਾ ਦਿੱਤਾ। ਚੰਨੀ ਨੇ ਉਸਦੇ ਵਾਲਾਂ ਦੀ ਗੰਢ ਖੋਲ੍ਹ ਦਿੱਤੀ। ਫਿਰ ਉਹ ਕੁਝ ਚਿਰ ਗੱਲਾਂ ਕਰਨ ਪਿੱਛੋਂ ਸੌਂ ਗਏ। ਸਵੇਰੇ ਜਦੋਂ ਚੰਨੀ ਦੀ ਅੱਖ ਖੁੱਲ੍ਹੀ ਤਾਂ ਚੰਨੀ ਦੇ ਮੁੰਡੇ ਆਪਦੀ ਮਾਂ ਨੂੰ ਲੱਭ ਰਹੇ ਸਨ। ਜਦੋਂ ਚੰਨੀ ਨੂੰ ਪਤਾ ਲੱਗਾ ਕਿ ਰਾਣੋ ਕਿਤੇ ਨਹੀਂ ਮਿਲ ਰਹੀ ਤਾਂ ਚੰਨੀ ਘਬਰਾ ਗਿਆ। ਉਹ ਇੱਧਰ ਉੱਧਰ ਰਾਣੋ ਨੂੰ ਲੱਭਣ ਲੱਗ ਪਿਆ, ਪਰ ਰਾਣੋ ਦਾ ਕੁਝ ਵੀ ਪਤਾ ਨਾ ਲੱਗਾ। ਚੰਨੀ ਤੇ ਰਾਣੋ ਬਾਹਰ ਸੱਥ ਵਿੱਚ ਬੈਠੇ ਸਨ ਤੇ ਬਾਕੀ ਦੇ ਬੱਚੇ ਉਹਨਾਂ ਕੋਲ ਖੇਡ ਰਹੇ ਸਨ। ਹੁਣ ਤੱਕ ਚੰਨੀ ਦੇ ਤਿੰਨੇ ਮੁੰਡੇ ਵਿਆਹੇ ਗਏ, ਉਹਨਾਂ ਦੇ ਬੱਚੇ ਵੀ ਹੋ ਗਏ ਸਨ ਤੇ ਚੰਨੀ ਕਾਫ਼ੀ ਬੁੱਢਾ ਹੋ ਚੁੱਕਾ ਸੀ। ਉਹ ਰਾਣੋ ਨਾਲ ਬੈਠ ਕੇ ਗੱਲਾਂ ਕਰ ਰਿਹਾ ਸੀ ਤੇ ਨਾਲ ਦੀ ਨਾਲ ਬੱਚਿਆਂ ਨੂੰ ਖੇਡਦੇ ਦੇਖ ਰਿਹਾ ਸੀ। ਸੋਚ ਰਿਹਾ ਸੀ ਕਿ ਜਦੋਂ ਰਾਣੋ ਉਸ ਨੂੰ ਛੱਡ ਕੇ ਚਲੀ ਗਈ ਸੀ ਤਾਂ ਚੰਨੀ ਇੱਕਦਮ ਟੁੱਟ ਗਿਆ ਸੀ, ਪਰ ਅਸਲ ਗੱਲ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਰਾਣੋ ਕਿੱਥੇ ਚਲੀ ਗਈ ਤੇ ਕਿਉਂ ਚਲੀ ਗਈ। ਪਰ ਇੱਕ ਬੰਦਾ ਸੀ ਜਿਸ ਨੂੰ ਸਭ ਪਤਾ ਸੀ ਕਿ ਰਾਣੋ ਕੌਣ ਸੀ ਤੇ ਕਿੱਥੇ ਗਈ। ਇਹ ਅਸਲ ਵਿੱਚ ਉਹੀ ਬੰਦਾ ਸੀ ਜੋ ਕਾਫ਼ੀ ਸਮੇਂ ਤੋਂ ਉਸ ਤੇ ਨਿਗਾਹ ਰੱਖਦਾ ਸੀ। ਉਸ ਦਿਨ ਤੋਂ ਰਾਣੋ ਖੌਫ ਖਾਂਦੀ ਸੀ। ਰਾਣੋ ਚੰਨੀ ਦੇ ਪਿੰਡ ਪਹਿਲੀ ਵਾਰ ਉਦੋਂ ਆਈ ਜਦੋਂ ਸਾਧਾਂ ਦੀ ਟੋਲੀ ਚੰਨੀ ਦੇ ਪਿੰਡ ਆਉਂਦੀ ਤੇ ਉਹ ਜੰਗਲ ਜਾਂਦੇ ਤੇ ਕੁਝ ਚਿਰ ਪਿੱਛੋਂ ਵਾਪਸ ਆ ਜਾਂਦੇ।
ਜੋ ਕਿ ਪਿੰਡ ਵਾਲਿਆਂ ਨੂੰ ਨਹੀਂ ਪਤਾ ਸੀ ਕਿ ਉਹ ਸਾਧ ਕਿਉਂ ਆਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਬਿਸ਼ਨਾ ਉੱਥੇ ਜਾਂਦਾ ਤਾਂ ਉਹ ਗੁੱਸੇ ਵਿੱਚ ਉੱਥੇ ਰੱਖੀ ਬੋਤਲ ਤੋੜ ਦਿੰਦਾ। ਉਸ ਤੋਂ ਬਾਅਦ ਪਿੰਡ ਵਿੱਚ ਕੁਝ ਅਜੀਬ ਜਿਹਾ ਹੋਣ ਲੱਗ ਜਾਂਦਾ। ਪਿੰਡ ਵਿੱਚ ਉਹ ਸਾਇਆ ਦਿਖਣ ਲੱਗ ਜਾਂਦਾ। ਅਸਲ ਵਿੱਚ ਉਹ ਸਾਇਆ ਇੱਕ ਸਲੇਡਾ ਸੀ। ਸਲੇਡਾ ਇੱਕ ਆਤਮਾ ਹੁੰਦੀ ਹੈ, ਜਿਸ ਨੂੰ ਬਹਿਰੂਪੀਆ ਵੀ ਕਿਹਾ ਜਾ ਸਕਦਾ ਹੈ, ਜੋ ਕਿ ਕਿਸੇ ਵੀ ਇਨਸਾਨ ਜਾਂ ਫਿਰ ਜਾਨਵਰ ਦਾ ਰੂਪ ਧਾਰ ਲੈਂਦਾ ਹੈ ਅਤੇ ਉਹ ਜਿਸ ਨੂੰ ਵੀ ਮਿਲਦਾ ਹੈ, ਉਹ ਸ਼ਖਸ ਪਾਗਲ ਹੋ ਜਾਂਦਾ। ਤੇ ਉਹ ਸਲੇਡਾ ਕੋਈ ਹੋਰ ਨਹੀਂ ਸਗੋਂ ਰਾਣੋ ਹੀ ਸੀ। ਜਦੋਂ ਰਾਣੋ ਚੰਨੀ ਦੀ ਮੋਟਰ ਤੇ ਪਾਣੀ ਪੀਣ ਆਈ ਸੀ ਤਾਂ ਚੰਨੀ ਨੇ ਇੱਕਦਮ ਉਸ ਨੂੰ ਫੜ ਲਿਆ। ਇਸੇ ਖਿੱਚਾ ਧੂਹ ਵਿੱਚ ਰਾਣੋ ਦੇ ਵਾਲਾਂ ਦੀ ਗੰਢ ਵੱਜ ਗਈ। ਕਹਿੰਦੇ ਆ ਕਿ ਜਦੋਂ ਸਲੇਡਾ ਇਨਸਾਨੀ ਰੂਪ ਵਿੱਚ ਹੁੰਦਾ ਹੈ ਤੇ ਉਸ ਦੀ ਸ਼ਕਤੀ ਘਟ ਜਾਂਦੀ ਹੈ ਅਤੇ ਜਦੋਂ ਉਹ ਇੱਕ ਜਨਾਨੀ ਦੇ ਰੂਪ ਵਿੱਚ ਹੁੰਦਾ ਹੈ ਤਾਂ ਉਹ ਬਿਲਕੁਲ ਹੀ ਕਮਜ਼ੋਰ ਹੁੰਦਾ। ਇਸ ਕਰਕੇ ਚੰਨੀ ਦੁਆਰਾ ਉਸ ਦੇ ਵਾਲਾਂ ਨੂੰ ਗੰਢ ਦੇਣ ਤੇ ਉਸ ਦੀਆਂ ਸ਼ਕਤੀਆਂ ਬੱਝ ਗਈਆਂ, ਕਿਉਂਕਿ ਉਸ ਨੂੰ ਇੱਕ ਇਨਸਾਨ ਦੁਆਰਾ ਹਰਾਇਆ ਜਾ ਚੁੱਕਿਆ ਸੀ। ਇਸੇ ਕਰਕੇ ਉਹ ਚੰਨੀ ਦੀ ਗੁਲਾਮ ਬਣ ਗਿਆ। ਇਸੇ ਕਰਕੇ ਉਸ ਨੂੰ ਚੰਨੀ ਨਾਲ ਵਿਆਹ ਕਰਵਾਉਣਾ ਪਿਆ ਤੇ ਵਿਆਹ ਤੋਂ ਬਾਅਦ ਉਹ ਪੂਰੀ ਤਰ੍ਹਾਂ ਨਾਲ ਚੰਨੀ ਦੀ ਹੋ ਗਈ ਸੀ। ਪਰ ਉਸ ਨੂੰ ਪਤਾ ਸੀ ਕਿ ਉਹ ਕੌਣ ਹੈ ਤੇ ਮੈਂ ਇੱਕ ਨਾ ਇੱਕ ਦਿਨ ਉਸ ਨੇ ਇੱਥੋਂ ਚਲੀ ਹੀ ਜਾਣਾ। ਤੇ ਹੋਇਆ ਵੀ ਇਸੇ ਤਰ੍ਹਾਂ ਹੀ। ਰਾਣੋ ਇੱਕ ਰਾਤ ਅਚਾਨਕ ਕਿਤੇ ਚਲੀ ਗਈ ਤੇ ਜਾਂ ਫਿਰ ਲਿਜਾਈ ਗਈ। ਜੋ ਬੰਦਾ ਰਾਣੋ ਤੇ ਨਜ਼ਰ ਰੱਖ ਰਿਹਾ ਸੀ, ਅਸਲ ਵਿੱਚ ਉਹ ਸਾਧਾਂ ਦਾ ਹੀ ਬੰਦਾ ਸੀ ਤੇ ਉਹੀ ਰਾਣੋ ਨੂੰ ਆਪਣੇ ਨਾਲ ਲੈ ਗਿਆ ਸੀ, ਕਿਉਂਕਿ ਰਾਣੋ ਦੀ ਮੁਕਤੀ ਦਾ ਸਮਾਂ ਆ ਚੁੱਕਿਆ ਸੀ। ਰਾਣੋ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਦਾਂ ਹੀ ਭਟਕ ਰਹੀ ਸੀ। ਨਾ ਤੇ ਉਹ ਇਸ ਧਰਤੀ ਲੋਕ ਦੀ ਸੀ ਤੇ ਨਾ ਹੀ ਪਰਲੋਕ ਦੀ ਸੀ। ਉਹ ਅੱਧ ਵਿਚਕਾਰ ਫਸੀ ਇੱਕ ਆਤਮਾ ਸੀ, ਜੋ ਕਿ ਇੱਕ ਸਲੇਡੇ ਦਾ ਰੂਪ ਲੈ ਚੁੱਕੀ ਸੀ ਜਾਂ ਲੈ ਚੁੱਕਾ ਸੀ। ਸ਼ਾਇਦ ਰਾਣੋ ਦੀ ਮੁਕਤੀ ਉਸੇ ਦਿਨ ਹੋ ਜਾਂਦੀ ਜਿਸ ਦਿਨ ਸਾਧ ਉਸ ਨੂੰ ਜੰਗਲ ਛੱਡ ਕੇ ਗਏ ਸਨ, ਪਰ ਬਿਸ਼ਨੇ ਦੀ ਇੱਕ ਗਲਤੀ ਨਾਲ ਉਸ ਨੂੰ ਪੱਚੀ ਸਾਲ ਹੋਰ ਬੱਝਣਾ ਪਿਆ। ਆਖਿਰਕਾਰ ਉਸ ਨੂੰ ਮੁਕਤੀ ਮਿਲ ਗਈ। ਜਿਸ ਰਾਣੋ ਨਾਲ ਚੰਨੀ ਸੱਥ ਵਿੱਚ ਬੈਠਾ ਸੀ, ਉਹ ਉਸ ਦੇ ਸਭ ਤੋਂ ਛੋਟੇ ਮੁੰਡੇ ਦੀ ਕੁੜੀ ਸੀ, ਜੋ ਕਿ ਅਜੇ ਮਸਾਂ ਛੇ ਕੁ ਮਹੀਨਿਆਂ ਦੀ ਸੀ, ਜਿਸ ਨਾਲ ਚੰਨੀ ਦਾ ਬਹੁਤ ਪਿਆਰ ਸੀ, ਕਿਉਂਕਿ ਉਹਦਾ ਮੁਹਾਂਦਰਾ ਜਮਾਂ ਉਸ ਦੀ ਦਾਦੀ ਵਰਗਾ ਸੀ। ਪਰ ਚੰਨੀ ਅੱਜ ਵੀ ਆਪਣੀ ਰਾਣੋ ਦੀ ਉਡੀਕ ਵਿੱਚ ਸੀ। ਉਸ ਨੂੰ ਉਮੀਦ ਸੀ ਕਿ ਇੱਕ ਨਾ ਇੱਕ ਦਿਨ ਉਸ ਨੂੰ ਰਾਣੋ ਜ਼ਰੂਰ ਮਿਲੇਗੀ, ਪਰ ਉਸ ਦੀ ਇਹ ਇੱਛਾ ਵੀ ਅਧੂਰੀ ਰਹਿਣ ਵਾਲੀ ਸੀ, ਜਿਵੇਂ ਕਿ ਉਸ ਦੀਆਂ ਬਾਕੀ ਦੀਆਂ ਇੱਛਾਵਾਂ ਅਧੂਰੀਆਂ ਰਹਿ ਗਈਆਂ ਸਨ। ਵਿਚਾਰਾ ਚੰਨੀ ਸਾਰੀ ਉਮਰ ਆਪਣੀਆਂ ਇੱਛਾਵਾਂ ਪਿੱਛੇ ਭੱਜਦਾ ਰਿਹਾ, ਜੋ ਕਦੇ ਪੂਰੀਆਂ ਨਾ ਹੋਈਆਂ। ਜੇ ਪੂਰੀਆਂ ਹੋਈਆਂ ਵੀ ਤਾਂ ਜ਼ਿਆਦਾ ਸਮਾਂ ਉਸ ਕੋਲ ਨਾ ਰਹੀਆਂ। ਚੰਨੀ ਕੋਲ ਬਸ ਇੱਕ ਆਸ, ਜਿਸ ਦੇ ਸਹਾਰੇ ਚੰਨੀ ਆਪਣੀ ਬਾਕੀ ਦੀ ਉਮਰ ਹੰਢਾ ਰਿਹਾ ਸੀ, ਉਹ ਸੀ ਰਾਣੋ ਦੀ ਉਡੀਕ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ।